ਅੱਜ ਅਸੀਂ ਤੁਹਾਨੂੰ ਇੱਕ ਅਜਿਹਾ ਪਿੰਡ ਵਿਖਾਉਣ ਜਾ ਰਹੇ ਹਾਂ, ਜਿਸ ਪਿੰਡ ਬਾਰੇ ਕਿਹਾ ਜਾਂਦਾ ਹੈ ਕਿ ਇਸ ਪਿੰਡ ਵਿੱਚ ਕੋਈ ਵੀ ਵਿਅਕਤੀ ਮਾਸ ਮੱਛੀ ਆਦਿ ਦਾ ਸੇਵਨ ਨਹੀਂ ਕਰਦਾ ਅਤੇ ਨਾ ਹੀ ਕਿਸੇ ਘਰ ਵਿੱਚ ਅਜਿਹੀ ਚੀਜ਼ ਬਣ ਸਕਦੀ ਹੈ। ਗੜਸ਼ੰਕਰ ਵਿੱਚ ਪੈਂਦੇ ਇਸ ਪਿੰਡ ਦਾ ਨਾਮ ਦਦਿਆਲ ਹੈ, ਜਿਸ ਵਿੱਚ ਕਰੀਬ 300 ਸਾਲ ਪੁਰਾਣਾ ਇੱਕ ਪ੍ਰਸਿੱਧ ਤੇ ਇਤਿਹਾਸਿਕ ਡੇਰਾ ਹੋਣ ਕਾਰਨ ਇੱਥੇ ਕੋਈ ਵੀ ਵਿਅਕਤੀ ਮਾਸ ਮੱਛੀ ਦਾ ਸੇਵਨ ਨਹੀਂ ਕਰ ਸਕਦਾ। ਪਿੰਡ ਵਾਸੀਆਂ ਅਨੁਸਾਰ ਜੇਕਰ ਕੋਈ ਵਿਅਕਤੀ ਇਸ ਮਾਨਤਾ ਦੇ ਖਿਲਾਫ ਜਾਂਦਾ ਹੈ ਤਾਂ ਉਸ ਨੂੰ ਕੋਈ ਨਾ ਕੋਈ ਦੁੱਖ ਝੱਲਣਾ ਪੈਂਦਾ ਹੈ ਅਤੇ ਕਈ ਲੋਕਾਂ ਨੂੰ ਤਾਂ ਆਪਣੀ ਜਾਨ ਵੀ ਗਵਾਉਣੀ ਪੈਂਦੀ ਹੈ।
ਤੋਂ ਪਹਿਲਾਂ ਜਿੰਨੇ ਵੀ ਬਜ਼ੁਰਗ ਆਏ ਆ ਸਾਡੇ 100 150 ਸਾਲ ਸੌ ਪਹਿਲਾਂ ਤੋਂ ਜਿੰਨੇ ਵੀ ਆਏ, ਤੇ ਉਹਨਾਂ ਤੋਂ ਅਸੀਂ ਹੌਲੀ ਹੌਲੀ ਸਿੱਖਦੇ ਆਨੇ ਆ ਵੀ ਕਿੱਦਾਂ ਇਹਦੀ ਮਰਜ਼ਾਦਾ। ਇੱਥੇ ਨਾ ਤਾਂ ਸ਼ਿਕਾਰ ਖੇਡਦਾ ਸੀ ਕੋਈ ਪਹਿਲਾਂ ਤੋਂ, ਨਾ ਕੋਈ ਮੀਟ ਆਂਡਾ ਖਾਂਦਾ ਸੀ, ਪਹਿਲਾਂ ਤੋਂ ਹੀ ਬਜ਼ੁਰਗ ਖਾਂਦੇ ਸੀ। ਅਫਰੀਕਾ ਵੀ ਗਏ, ਇੰਗਲੈਂਡ, ਕੈਨੇਡਾ ਵੀ ਗਏ, ਪਰ ਇੱਥੇ ਸੇਵਨ ਨਹੀਂ ਕੀਤਾ ਉਹਨਾਂ ਬੰਦਿਆਂ ਨੇ। ਉਹਨਾਂ ਦੀ ਦੇਣ ਤੋਂ ਬਾਅਦ ਸਾਨੂੰ ਕੁਝ ਬਜ਼ੁਰਗਾਂ ਨੇ ਦੱਸਿਆ, ਕੁਝ ਬਾਬਾ ਜੀ ਦੀ ਸਿਹਤ ਤੋਂ ਸਾਨੂੰ ਆਪ ਪੂਰੀ ਐ ਯਕੀਨ ਹੋਇਆ ਵੀ ਬਾਬਾ ਜੀ ਤਪੱਸਿਆ ਵਾਲੇ ਬੰਦੇ ਸੀ, ਜਿਨ੍ਹਾਂ ਨੇ ਭਗਤੀ ਕੀਤੀ ਹੈ, ਜਿਨ੍ਹਾਂ ਦੇ ਆਸਰੇ ਅਸੀਂ ਅੱਜ ਕੱਲ੍ਹ ਇਹਨਾਂ ਚੀਜ਼ਾਂ ਤੋਂ ਰਹਿਤ ਆ, ਸਾਰਾ ਪਿੰਡ ਰਹਿਤ ਆ, ਨਾ ਮੀਟ ਆ, ਨਾ ਇੱਥੇ ਮੱਛੀ, ਨਾ ਮੁਰਗਾ, ਇਸੇ ਤਰ੍ਹਾਂ ਦੀ ਚੀਜ਼ ਕੋਈ ਨਹੀਂ ਪਸ਼ੂ ਪਾਲਤੂ ਰੱਖਦਾ।
ਇਹ ਕਿੰਨੇ ਕੁ ਚਿਰ ਤੋਂ ਹੈਗਾ ਜੀ, ਇਹ ਪਰੰਪਰਾ ਚੱਲੀ ਆ ਰਹੀ ਹੈ?
ਇਹ ਪਰੰਪਰਾ ਤਾਂ ਦੇਖੋ ਜੀ, ਜਿਹੜਾ ਇਤਿਹਾਸ ਦੇ ਵਿੱਚੋਂ ਕੱਢਦੇ 350 ਸਾਲ ਪੁਰਾਣੀ ਚੀਜ਼ ਆ ਇੱਥੇ ਦੀ ਜਗ੍ਹਾ ਜਿਹੜੀ ਆ। ਇੱਥੇ ਇਹਨੇ ਬਾਬੇ ਜੀ ਨੇ ਭਗਤੀ ਪਹਿਲਾਂ ਕੀਤੀ ਹੈ। ਜੰਗਲ ਏਰੀਆ ਸੀ ਸਾਰਾ ਆਲੇ ਦੁਆਲੇ, ਜਿੰਨੇ ਵੀ ਆਲੇ ਦੁਆਲੇ ਪਿੰਡ ਸੀ 10-15 ਦੇ ਵਿੱਚ, ਇਹ ਸੈਂਟਰ 'ਚ ਹੀ ਪੈ ਜਾਂਦੀ ਆ। ਜਿਹੜੇ ਸਾਡੇ 5-6 ਪਿੰਡ ਆ, ਉਹਨਾਂ ਦੇ ਵਿੱਚ ਜਗ੍ਹਾ ਪੈਂਦੀ ਹੈਗਾ। ਇਹ ਜਿਹੜੀ ਰਕਬਾ ਸਾਰਾ ਪਿੰਡ ਦਦਿਆਲ ਦਾ ਹੀ ਆ ਇਹਦੇ ਵਿੱਚ। ਇਸੇ ਕਰਕੇ ਇਹਨਾਂ ਦਾ ਜਿਹੜਾ ਪਿਛੋਕੜ ਸੀ ਹੌਲੀ ਹੌਲੀ ਚੱਲਦਾ ਚੱਲਦਾ ਇੱਥੇ ਤੇ ਪਹੁੰਚ ਗਿਆ। ਪਹਿਲਾਂ ਛੋਟਾ ਲੰਗਰ ਚਲਾਉਂਦੇ ਸੀ ਉਸ ਵੇਲੇ ਮੌਕੇ ਦੇ ਲਿਹਾਜ਼ ਨਾਲ 47 ਤੋਂ ਬਾਅਦ ਕੁਛ ਅਨਾਜ ਦੀ ਤੰਗੀ ਕਰ ਲਓ ਜਾਂ ਜਿੱਦਾਂ ਵੀ, ਅੱਜ ਤਾਂ ਇੱਥੇ 12 ਪੁੰਨਿਆਂ ਲੱਗਦੀਆਂ ਨੇ, ਇੱਕ ਹੋਲਾ ਮਹੱਲਾ ਲੱਗਦਾ, ਵਿਸਾਖੀ ਵੀ ਲੱਗਦੀ ਹੈ, ਇੱਕ ਸਾਲਾਨਾ ਜੋੜ ਮੇਲਾ ਵੀ ਲੱਗਦਾ ਹੈ, ਜਿਹਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਆ। ਕੋਈ ਵੀ ਇੱਥੇ ਦੇ ਪਹਿਲਾਂ ਤੋਂ ਵੀ ਬਜ਼ੁਰਗ ਕਿਸੇ ਤੋਂ ਪੈਸਾ ਨਹੀਂ ਮੰਗਦੇ ਹੈਗੇ। ਜਿਹੜੇ ਬਾਹਰਲੇ NRI ਆ, ਹੋਰ ਪਿੰਡਾਂ ਦੇ ਸਾਰੇ ਸਹਿਯੋਗ ਆਪਣੇ ਆਪ ਪੈਸਾ ਦਿੰਦੇ, ਜਿਹਦੇ ਨੂੰ ਜੱਗ ਮਨਾਇਆ ਜਾਂਦਾ, ਉਹਨੂੰ ਮੇਲਾ ਨਹੀਂ ਅਸੀਂ ਕਹਿੰਦੇ ਹੈਗੇ ਇਹਨਾਂ ਚੀਜ਼ਾਂ
ਅੰਕਲ ਜੀ, ਆਪਾਂ ਵਿਆਹ ਸ਼ਾਦੀਆਂ ਦੀ ਗੱਲ ਕਰੀਏ ਤਾਂ ਵਿਆਹ ਸ਼ਾਦੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਮੀਟ ਮੱਛੀ ਦੀ ਵਰਤੋਂ ਬਹੁਤ ਹੁੰਦੀ ਹੈ, ਤਾਂ ਪਿੰਡ ਦੇ ਵਿੱਚ ਸਾਰੇ ਸਹਿਮਤ ਹੁੰਦੇ ਕਿ ਆਪਾਂ ਨਹੀਂ ਕਰਨਾ ਜੀ ਕੁਛ?
ਨਹੀਂ, ਇਦਾਂ ਦੀ ਜੇ ਕੋਈ ਵੀ ਰਿਸ਼ਤਾ ਵੀ ਆ ਸਾਡੇ ਕੋਲ ਕਰਦਾ ਆ, ਉਹਨੂੰ ਪਹਿਲੇ ਪਤਾ ਹੁੰਦਾ, ਜਾਣਕਾਰੀ ਉਹਨਾਂ ਨੂੰ ਸਾਡੇ ਨਾਲੋਂ ਵੀ ਜ਼ਿਆਦਾ ਨੌਲੇਜ ਆ ਕਈ ਬੰਦਿਆਂ ਨੂੰ ਕਿ ਇਸ ਪਿੰਡ ਦੇ ਵਿੱਚ ਇਹ ਚੀਜ਼ ਨਹੀਂ ਹੁੰਦੀ। ਉਹ ਇਹ ਸ਼ਰਤਾਂ ਇਹ ਰੱਖਦੇ ਹੀ ਨਹੀਂ ਹੈਗੇ ਪਹਿਲਾਂ ਤੋਂ, ਇਹਨਾਂ ਚੀਜ਼ਾਂ ਨੂੰ ਰਹਿਤ ਆ। ਉਹਨਾਂ ਦੀ ਫਿਰ ਆਪਣੀ ਸੋਚ ਹੁੰਦੀ ਆ ਵੀ ਚਲੋ ਜੇ ਇਹ ਨਹੀਂ ਹੈਗਾ ਤੇ ਰੋਟੀ ਤਾਂ ਖਾਣੀ ਹੈ, ਜਾਂ ਇਹ ਤੋਂ ਬਗੈਰ ਵੀ ਖਾਏ ਸਕਦੇ ਜਿਹੜੇ ਨਹੀਂ ਵੀ ਇਹ ਚੀਜ਼ ਨੂੰ ਮੰਨਦੇ। ਇਹ ਕੋਈ ਇਹੋ ਜਿਹਾ ਪੱਕਾ ਨਹੀਂ ਹੈਗਾ ਵੀ ਜਿਹੜਾ ਵੀ ਜੇ ਕੋਈ ਵੀ ਜ਼ਰੂਰੀ ਆ ਇਸ ਵਾਸਤੇ ਆਪਣੀ।
ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਪੋਲਟਰੀ ਫਾਰਮ ਖੋਲ੍ਹਣ ਦੀ ਇੱਕ ਵਿਅਕਤੀ ਵੱਲੋਂ ਕੋਸ਼ਿਸ਼ ਕੀਤੀ ਗਈ ਸੀ, ਉਸ ਦੀ ਵੀ ਮੌਤ ਹੋ ਗਈ।
ਉਹ ਤਾਂ ਸਾਡੇ ਜਿਹੜੇ ਹੁਣ ਦੇ ਟਾਈਮ ਦੇ ਵਿੱਚ ਦੀਆਂ ਸੀ, ਥੋੜ੍ਹੇ ਦੇਰ ਦੀ ਗੱਲ ਹੈ, ਜਿਹੜੇ ਅੱਜ ਤੋਂ 7-8 ਸਾਲ ਪਹਿਲਾਂ ਸੀ। ਇੱਕ ਬੰਦਾ ਪੋਲਟਰੀ ਫਾਰਮ ਖੋਲ੍ਹਣੀ ਬਾਹਰੋਂ ਜ਼ਮੀਨ ਖਰੀਦੀ ਸੀ ਸਾਡੇ ਪਿੰਡ ਦੇ ਦਿਆਲ ਦੇ ਵਿੱਚ, ਪਰ ਉਹ ਪੋਲਟਰੀ ਫਾਰਮ ਵੀ ਨਹੀਂ ਕਾਮਯਾਬ ਹੋਇਆ। ਉਹਦਾ ਆਪਣਾ ਵੀ ਸਾਰਾ ਜਿੰਨਾ ਵੀ ਸੀਗਾ ਪਰਿਵਾਰਕ ਮੈਂਬਰ ਨਹੀਂ ਰਹੇ ਹੈ। ਅੱਜ ਕੱਲ੍ਹ ਪੋਲਟਰੀ ਫਾਰਮ ਹੀ ਖਤਮ ਆ। ਮੇਰੇ ਕੋਲ ਹੋਰ ਖੁਦ ਉਦਾਹਰਨ ਆ ਮੌਕੇ ਦੀ, ਜਦੋਂ ਮੈਂ ਇੱਥੇ ਸੀ, ਇੱਥੇ ਸਾਲਾਨਾ ਮੇਲਾ ਲੱਗਾ ਸੀ, ਬਾਹਰ ਟੈਂਟ ਲਾਇਆ ਸੀ, ਉੱਥੇ ਉਸ ਬੰਦੇ ਨੇ ਗਲਤ ਇਸਤੇਮਾਲ ਕੀਤਾ ਸੀ। ਉਸ ਤੋਂ ਬਾਅਦ ਰਾਤ ਨੂੰ ਉਹਨੂੰ ਅੱਗ ਲੱਗ ਗਈ ਸੀ। ਉਹ ਅੱਗ ਲੱਗ ਕੇ ਜਿਹੜੇ ਸੜ ਗਿਆ ਸੀ ਤਾਂ ਪਿੰਡ ਦੇ ਬਾਹਰ ਜਾਂਦੇ ਸੀ। ਉਸ ਦਿਨ ਮੀਂਹ ਬਹੁਤ ਪੈਂਦਾ ਸੀ, ਮੈਂ ਪਿੰਡ ਦੇ ਬਾਹਰੇ ਸੀ। ਫਿਰ ਉਸ ਵੇਲੇ ਦੇ ਮੌਕੇ ਦੇ ਸਰਪੰਚ ਸਰਦਾਰ ਦਰਸ਼ਨ ਸਿੰਘ ਸੀ, ਉਹਨਾਂ ਨੂੰ ਦੱਸਿਆ ਤਾਂ ਉਹ ਹੁਸ਼ਿਆਰਪੁਰ ਦਾ ਬੰਦਾ ਸੀ ਜਿਹੜਾ ਜਲ ਕੇ ਝੁਲਸ ਗਿਆ ਸੀ। ਉਸ ਤੋਂ ਬਾਅਦ ਫਿਰ ਉਹਨੂੰ ਉਸੇ ਵੇਲੇ ਰਿਜ਼ਲਟ ਮਿਲ ਗਿਆ ਸੀ ਜਿਹੜਾ ਮਾੜੇ ਕੰਮ ਕਰਨ ਦਾ।
ਭਾਈ, ਡਾਈਟ ਤਾਂ ਆਪਣੀ ਜੋ ਘਰ ਦੇ ਵਿੱਚ ਦੁੱਧ, ਦਹੀਂ, ਫਿਲਹਾਲ ਤਾਂ ਅਸੀਂ ਉਹੀ ਯੂਜ਼ ਕਰਦੇ ਹਾਂ। ਅੰਡੇ ਮੀਟ ਬਾਰੇ ਨਾ ਸਾਡੇ ਬਜ਼ੁਰਗਾਂ ਨੇ ਸਾਨੂੰ ਦੱਸਿਆ ਕਿ ਉਹਨਾਂ ਦਾ ਸੇਵਨ ਕਰਨਾ ਹੈ, ਨਾ ਅਸੀਂ ਕਰੀਦਾ ਹੈ।
ਇੱਕ ਯੂਥ ਲਈ ਵੱਡਾ ਚੈਲੰਜ ਆ, ਜਿਵੇਂ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਸਾਂਭ ਕੇ ਰੱਖਿਆ, ਇਸ ਪ੍ਰਥਾ ਤੋਂ ਜਾਣੂ ਕਰਵਾਇਆ, ਤੁਹਾਡੇ ਲਈ ਇੱਕ ਵੱਡਾ ਚੈਲੰਜ ਆ ਕਿ ਤੁਸੀਂ ਵੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸੇ ਤਰ੍ਹਾਂ ਤੁਸੀਂ ਅਵੇਅਰ ਕਰਕੇ ਰੱਖਣਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਇੱਦਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਗਾਈਡ ਕੀਤਾ ਤਾਂ ਅਸੀਂ ਆਪਣੇ ਆਉਣ ਵਾਲੀ ਨੌਜਵਾਨ ਪੀੜ੍ਹੀ, ਜੋ ਸਾਡੇ ਅੱਗੇ ਤੋਂ ਮੈਰਿਜ ਤੋਂ ਬਾਅਦ ਸਾਡੇ ਨਿਆਣੇ ਹੋ ਗਏ, ਅਸੀਂ ਉਹਨਾਂ ਨੂੰ ਵੀ ਉਸੇ ਤਰ੍ਹਾਂ ਗਾਈਡ ਕਰਾਂਗੇ ਜਿੱਦਾਂ ਸਾਨੂੰ ਸਾਡੇ ਬਜ਼ੁਰਗਾਂ ਨੇ ਗਾਈਡ ਕੀਤਾ।
ਯੂਥ, ਨੌਜਵਾਨ ਵਰਗ ਹੈ ਜਿਹੜਾ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਗਲਤਾਨ ਹੋਇਆ। ਪੰਜਾਬ ਦੇ ਵਿੱਚ ਕਿਹਾ ਜਾਂਦਾ ਕਿ ਛੇਵਾਂ ਦਰਿਆ ਜਿਹੜਾ ਉਹ ਨਸ਼ੇ ਦਾ ਵਹਿ ਰਿਹਾ, ਵਗ ਰਿਹਾ। ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨੌਜਵਾਨਾਂ ਨੂੰ ਤਾਂ ਇਹੀ ਕਹਿਣਾ ਜੀ, ਨਸ਼ਿਆਂ 'ਚ ਕੁਛ ਨਹੀਂ ਰੱਖਿਆ। ਆਪਣੇ ਪਿੰਡ ਨਾਲ, ਆਪਣੇ ਪੰਜਾਬ ਨਾਲ ਪਿਆਰ ਕਰੋ, ਖੇਲਾਂ ਵੱਲ ਧਿਆਨ ਦਿਓ। ਜੇ ਆਪਾਂ ਨਸ਼ਿਆਂ ਵਿੱਚ ਜਾਵਾਂਗੇ ਤਾਂ ਸਾਡੀ ਜ਼ਿੰਦਗੀ ਬਰਬਾਦ ਵਾ।
ਤਾਂ ਇਸ ਤਰ੍ਹਾਂ ਮੀਟ ਮਾਸ ਨਹੀਂ ਖਾਣ ਦੇ ਨਾਲ ਤੁਹਾਨੂੰ ਕਿਹੋ ਜਿਹਾ ਬਾਕੀ ਪਿੰਡਾਂ ਨਾਲ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਵਾ। ਅਸੀਂ ਕਿਸੇ ਵੀ ਜੀਵ ਹੱਤਿਆ ਤੋਂ ਦੂਰ ਹਾਂ। ਕਿਸੇ ਜੀਵ ਦੇ ਸਵਾਦ ਲਈ ਕਿਸੇ ਦੀ ਜੀਵ ਹੱਤਿਆ ਕਰਨੀ, ਉਹ ਸਾਨੂੰ ਨਾ ਸਾਡੇ ਬਜ਼ੁਰਗਾਂ ਨੇ ਦੱਸਿਆ, ਨਾ ਅਸੀਂ ਕਰਾਂਗੇ।
ਇਹ ਜੀ ਬਜ਼ੁਰਗਾਂ ਤੋਂ ਸੁਣਿਆ ਆ ਰਿਹਾ ਹੈ ਤੇ ਹੁਣ ਅਸੀਂ ਵੀ ਉਹਦਾ ਫੋਲੋ ਕਰਦੇ ਹਾਂ ਕਿ ਪਿੰਡ ਵਿੱਚ ਨਾ ਮੀਟ, ਮੱਛੀ, ਆਂਡਾ, ਸ਼ਰਾਬ ਆਦਿ ਦਾ ਸੇਵਨ ਨਹੀਂ ਕੀਤਾ ਜਾਂਦਾ। ਨਾ ਕਦੇ ਕਿ ਅਸੀਂ ਆਪ ਨੇ ਆਪ ਵੀ ਨਹੀਂ ਕਰਦੇ, ਨਾ ਇੱਥੇ ਪਿੰਡ 'ਚ ਕੋਈ ਸ਼ਿਕਾਰ ਖੇਡਦਾ, ਨਾ ਖੇਡਣ ਦੇਈਦਾ ਕਿਸੇ ਨੂੰ, ਨਾ ਇੱਥੇ ਉਹਦਾ ਜੋ ਸੂਰ ਆ, ਹੋਰ ਜਾਨਵਰ ਬਹੁਤ ਹੈ ਜੀ, ਉਹਨਾਂ ਦਾ ਸ਼ਿਕਾਰ ਕਰਨਾ ਸਖਤ ਮਨ੍ਹਾ ਹੈ ਜੀ।
ਠੀਕ ਆ। ਕਹਿੰਦੇ ਕਿ ਜੇਕਰ ਕੋਈ ਕਰਦਾ ਹੈ, ਕੋਈ ਮੀਟ ਮੱਛੀ ਖਾਂਦਾ ਤਾਂ ਉਹਦਾ ਨੁਕਸਾਨ ਹੁੰਦਾ ਕਿਸੇ ਨਾ ਕਿਸੇ ਤਰੀਕੇ ਨਾਲ। ਦੋ ਚਾਰ ਐਗਜ਼ਾਮਪਲਾਂ ਵੀ ਹੋਈਆਂ ਕਿ ਬੰਦਿਆਂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ ਜੀ।
ਹਾਂਜੀ, ਵੀ ਇਹ ਇੱਦਾਂ ਹੋਈ ਸੀ ਜੀ। ਇੱਕ ਵਾਰ ਇੱਥੇ ਬਾਬੇ ਦੀ ਜਗ੍ਹਾ ਦੇ ਬਾਹਰ ਹੀ ਹੋਇਆ ਸੀ ਕੰਮ, ਤੇ ਬੰਦੇ ਨੇ ਟੈਂਟ ਇੱਕ ਲਾਇਆ ਸੀ ਉੱਥੇ, ਉਹ ਕੋਈ ਗੱਲ ਅਸ਼ਲੀਲ ਹਰਕਤ ਹੋਈ ਸੀ ਤਾਂ ਉਹ ਬੰਦੇ ਦੇ ਰਾਤ ਨੂੰ ਬਿਜਲੀ ਪੈ ਕੇ ਉਹ ਬੰਦੇ ਨੂੰ ਅੱਗ ਲੱਗ ਗਈ ਸੀ। ਉਹ ਸਾਡੇ ਅੱਖੀਂ ਦੇਖਿਆ, ਉਹ ਸਾਡੇ ਹੁੰਦਿਆਂ ਦੇ ਹੋਈ ਉਹ ਆ। ਉਹ ਬੰਦਾ ਜਲ ਕੇ ਜਾਣੀ ਹੋਈ ਡੈਥ ਹੋ ਗਈ ਉਹਦੀ ਸੀ, ਉਹ ਸਾਡੇ ਅੱਖੀਂ ਹੋਈ ਆ। ਇੱਕ ਉਹ ਬਾਜੀ ਬਾਹਰ ਪਿੰਡ ਦੇ ਬਾਹਰ ਆ ਪੋਲਟਰੀ ਫਾਰਮ ਬਣਾਉਣ ਲੱਗਾ ਸੀ। ਉਹ ਬੰਦੇ ਨੇ ਪੋਲਟਰੀ ਫਾਰਮ ਦਾ ਕੰਮ ਸ਼ੁਰੂ ਕੀਤਾ, ਉਹਨੂੰ ਕਿੰਨੀ ਵਾਰ ਕਿਹਾ ਕਮੇਟੀਆਂ ਨੇ ਪਿੰਡ ਦੀ ਨੇ, ਪਰ ਉਹ ਮੰਨਿਆ ਨਹੀਂ ਜੀ। ਫਿਰ ਉਹ ਇੱਕ ਦਿਨ ਉਹਦਾ ਐਕਸੀਡੈਂਟ ਹੋ ਕੇ ਉਹ ਵੀ ਮਰਿਆ ਭਾਜੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.